ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ, ਤੇ ਜਿਹੜਾ ਧੂੜਕੋਟ ਤੋਂ ਰਾਹ ਚੰਦਬਾਜੇ ਨੂੰ ਜਾਂਦਾ ਨਾ, ਚੰਦਬਾਜੇ ਨੂੰ ਰਾਹ ਜਾਂਦਾ, ਉਸ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ।
ਹਾਂਜੀ ਹਾਂਜੀ
ਪਰ ਖੇਤਾਂ ਦੇ ਵਿੱਚ ਵਸੋਂ ਕੀਤੀ ਹੋਈ ਆ ਬਾਈ ਹੁਣਿਆਂ ਨੇ। ਮਿੱਤਰੋ ਇੱਕ ਤੁਹਾਨੂੰ ਬਹੁਤ ਸੋਹਣੀ ਵੱਛੀ ਦਿਖਾਉਣੀ ਆ, ਸੂਈ ਸਵਾਈ ਪਰ ਹੈ ਤਿੱਲ ਆ ਮਿੱਤਰੋ। ਇਹ ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਸੂਈ ਆ, ਕਿਹੜਾ ਸੂਆ ਸੂਈ ਆ, ਸਾਰੀ ਗੱਲਬਾਤ ਕਰ ਲੈਂਦੇ ਆ ਭਰਾ ਦੇ ਨਾਲ ਆਪਾਂ, ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਆ। ਇੱਕ ਵਾਰੀ ਨਾਮ ਦੱਸੀ ਵੀਰੇ ਆਪਣਾ।
ਮੇਰਾ ਨਾਮ ਭਰਪੂਰ ਸਿੰਘ ਹੈ ਜੀ, ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ, ਠੀਕ ਆ। ਅੱਛਾ ਭਰਪੂਰ ਵੀਰੇ, ਜਿਹੜੀ ਆਪਾਂ ਵੈੜ ਵੇਚਣੀ ਆ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜੇ ਸੂਏ ਸੂਈ ਹੈ ਵੀ।
ਦੂਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਅੱਛਾ ਵੀਰੇ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਇਹਨੂੰ?
ਇਹਨੂੰ ਹਫਤਾ ਹੋ ਗਿਆ ਬਾਈ ਜੀ ਸੂਈ।
ਠੀਕ ਆ ਵੀਰੇ, ਦੁੱਧ ਕਿੰਨਾ ਤਿਆਰ ਆ ਵੱਡੇ ਬਾਈ?
ਦੁੱਧ ਹੁਣ ਬਾਰਾਂ ਤੇਰਾਂ ਲੀਟਰ ਹੈਗਾ ਜੀ ਤਿਆਰ।
ਠੀਕ ਆ ਬਾਈ, ਠੀਕ ਆ। ਬੱਚਾ ਇਹਦੇ ਮਗਰ ਬੱਚਾ ਵੀਰੇ ਆ, ਜਿਹੜਾ ਬੱਚਾ ਇਹਦੇ ਮਗਰ ਹਨਾ, ਆ ਵਿਖਾ ਦੇ ਪੁੱਤ ਜੀ।
ਬੱਚਾ ਬਾਈ ਜੀ। ਹਾਂਜੀ ਹਾਂਜੀ।
ਅੱਛਾ ਵੀਰੇ, ਤਿੱਲ ਫਿਰ ਕਿਹੜੇ ਸੂਏ ਹੋਈ ਸੀ ਇਹ?
ਇਹ ਪਹਿਲੇ ਸੂਈ ਸੀਗੀ ਬਾਈ ਤਿੰਨ।
ਪਹਿਲੇ ਸੂਏ ਸੀ।
ਹਾਂਜੀ ਹਾਂਜੀ।
ਅੱਛਾ, ਪਹਿਲੀ ਸੂਏ ਕਿੰਨਾ ਦੁੱਧ ਦੇ ਗਈ ਸੀ ਇਹ ਬਾਈ?
ਇਹ ਥੱਲੇ ਸੀਗਾ ਵੀ ਚੌਵੀ ਪੱਚੀ ਲੀਟਰ ਦੁੱਧ।
ਠੀਕ ਹੈ, ਐਤਕੀ ਫਿਰ ਕਿਵੇਂ ਘੱਟ ਕਰਨ?
ਇਹ ਬਈ ਇਹਦੀ ਸੇਵਾ ਸੂਵਾ ਨਹੀਂ ਹੋਈ ਚੰਗੀ ਤਰ੍ਹਾਂ।
ਠੀਕ ਆ ਵੀ ਮੈਂ ਵੈੜ ਤਾਂ ਸੰਭੀ ਆ ਯਾਰ, ਪਲੀ ਪੁਲੀ ਚੰਗੀ ਆ ਹਨਾ।
ਹਾਂਜੀ ਹਾਂਜੀ, ਖੁਰਾਕ ਨਹੀਂ ਪਈ ਟਾਈਮ ਤੇ ਬਈ।
ਠੀਕ ਆ ਵੀਰੇ, ਠੀਕ ਆ। ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਹਫਤਾ ਹੋ ਗਿਆ ਬਈ ਜੀ।
ਠੀਕ ਆ ਵੀਰੇ, ਠੀਕ ਆ। ਹੁਣ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਹੈ।
ਹਾਂਜੀ ਹਾਂਜੀ, ਹਾਂ ਰੈਡੀ ਜੀ।
ਚਵਾਈ ਚੁਈ ਕਿਵੇਂ ਆ ਵੀਰੇ?
ਚਵਾਈ ਵਧੀਆ ਬਾਈ ਜੀ।
ਠੀਕ ਆ।
ਤਿੰਨ ਰੇਟ ਇਹਦਾ ਬਈ ਚਾਲੀ ਹਜ਼ਾਰ ਰੁਪਏ ਮੁੱਲ
ਰੇਟ ਕੀ ਰਹੂਗਾ ਬਾਈ ਇਹਦਾ? ਚਾਲੀ ਹਜ਼ਾਰ ਰੁਪਇਆ। ਲਾਡ ਪਿਆਰ ਇਹਦੇ ਵਿੱਚੋਂ ਠੀਕ ਹੈ।
ਕਰ ਦਾਂਗੇ ਬਈ ਮੌਕੇ ਤੇ।
ਨੰਬਰ ਸਾਂਝਾ ਕਰੀ ਵੀਰੇ ਆਪਦਾ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਉਨਾਸੀ ਦੋ ਸੌ ਤੀਹ, ਨੜਿਨਵੇਂ ਇੱਕ ਪੰਤਾਲੀ ਉਨਾਸੀ ਦੋ ਸੌ ਤੀਹ।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਜੀ, ਠੀਕ ਹੈ। ਤੋਰੀ ਵੀਰੇ ਕੱਢੀ ਪਾ ਨੂੰ ਮਣਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਮਗਰਲੇ ਥਣ ਤੋਂ ਤਿੱਲ ਆ ਇਹ ਪਹਿਲੇ ਸੂਏ ਤੋਂ ਹੀ। ਦੁੱਧ ਹੈਗਾ ਬਾਰਾਂ ਤੇਰਾਂ ਕਿਲੋ ਐਨ ਕੰਡੇ ਵਾਲਾ ਇਹਦੇ ਥੱਲੇ ਤਿਆਰ, ਤੇ ਮਗਰ ਹੈਗਾ ਇਹਦੇ ਵੱਛਾ। ਸੂਈ ਨੂੰ ਕਿੰਨੇ ਦਿਨ ਹੋਏ ਸੀ ਵੀਰੇ?
ਹਫਤਾ ਹੋ ਗਿਆ ਬਈ।
ਹਫਤਾ ਹੋ ਗਿਆ ਸੂਈ ਨੂੰ। ਬਾਡੀ ਬਣਤਰ ਤੇ ਬੈਠਦੇ ਆਰ ਅੰਗ ਉਂਗ ਬਹੁਤ ਚੰਗੇ ਆ, ਮਤਲਬ ਉੱਚੀ ਲੰਮੀ ਬਹੁਤ ਆ ਕਰਮ ਵਾਲੀ। ਇਹ ਗੱਲ ਬਣਦੇ ਵੀਰੇ ਇੱਥੇ ਬਸ ਜਿੰਨੀ ਹੈਗੀ ਆ ਕਰਮ ਵਾਲੀ ਬਿਊਟੀ ਬਾਟੀ ਨਾਲ ਭਰੀ ਪਈ ਆ, ਇਹ ਗੱਲ ਹੈਗੀ। ਬਣਦੇ ਵੀਰੇ ਇੱਥੇ, ਕੋਈ ਗੱਲ ਨਹੀਂ। ਖੜਮੀ ਲੱਤ ਦੇ ਵਿੱਚ ਹੈਗਾ, ਨੋਟ ਰੱਖਿਆ ਜੇ। ਕੱਦ ਬਹੁਤ ਆ ਵੈੜ ਦਾ, ਵੇਲ ਬਹੁਤ ਆ, ਪ੍ਰਿੰਟ ਨਸਲ ਚੰਗੀ ਆ, ਚੰਗੇ ਬੱਚੇ ਪੈਦਾ ਕਰ ਜੂਗੀ, ਚੰਗੀ ਬਰੀਡ ਸੁਧਾਰਨ ਦੇ ਵਿੱਚ ਚੰਗਾ ਕੰਮ ਕਰ ਜੂਗੀ। ਜੇਕਰ ਤੁਸੀਂ ਇਹਦੇ ਤੇ ਸੇਵਾ ਜਾਂ ਚੰਗਾ ਸੀਮਨ ਯੂਜ਼ ਕਰ ਲੋਗੇ, ਚੰਗੀ ਇਹਦੀ ਸਿਹਤ ਦੇ ਵਾਲੇ ਪਾਸੇ ਖਿਆਲ ਰੱਖ ਲੋਗੇ, ਤਾਂ ਫਿਰ ਇਹਨੇ ਮਿੱਤਰੋ ਦੁੱਧ ਆ ਜਿਹੜਾ ਤੁਹਾਨੂੰ ਪਤਾ ਗਾਂ ਤਾਂ ਇੱਕ ਜ਼ਖਮ ਹੁੰਦਾ ਮਿੱਤਰੋ, ਜਿੰਨਾ ਗਾਂ ਨੂੰ ਛੇੜੀ ਜਾਵਾਂਗੇ ਉਨਾ ਹੀ ਇਹਨੇ ਵਧੀ ਜਾਣਾ ਹੁੰਦਾ ਕਰਮਾਂ ਵਾਲੀਆਂ ਨੇ। ਤੇ ਉਸੇ ਤਰ੍ਹਾਂ ਹੀ ਗਾਂ ਵਾ, ਇਹ ਜਿਹੜੇ ਅੰਗ ਹੁੰਦੇ ਆ, ਆਰ ਹੁੰਦੇ ਆ ਗਾਂ ਦੇ ਵਿੱਚ, ਕਰੈਕਟਰ ਹੁੰਦੇ ਆ, ਉਹ ਜ਼ਰੂਰੀ ਹੁੰਦੇ ਆ ਆਪਾਂ ਨੂੰ ਦੇਖਣੇ, ਤੇ ਉਹ ਆਰ ਤੇ ਕਰੈਕਟਰ ਗਾਂ ਦੇ ਵਿੱਚ ਪੂਰੇ ਚੰਗੇ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਜ਼ਿਲ੍ਹਾ ਫਰੀਦਕੋਟ ਆ, ਪਿੰਡ ਧੂੜਕੋਟ ਆ। ਧੂੜਕੋਟ ਤੋਂ ਚੰਦਬਾਜੇ ਵਾਲੀ ਸੜਕ ਦੇ ਉੱਤੇ ਭਰਪੂਰ ਵੀਰ ਦੇ ਕੋਲੋਂ ਵੀਡੀਓ ਦੇ ਵਿੱਚ ਗਾਂ ਦਿਖਾਈ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।